ਝੰਡਾ ਬਾਰ ਮੂਹਰੇ ਬੈਠ ਕੇ ਇੱਕ ਹੋਰ ਬੰਦੇ ਨੂੰ ਨਾਲ ਲਾ ਕੇ ਮੰਜਾ ਬੁਣ ਰਿਹਾ ਸੀ। ਪ੍ਰੀਤਮ ਨੂੰ ਵੇਖ ਕੇ ਖੁਸ਼ ਹੋ ਗਿਆ। ਕਹਿੰਦਾ, "ਓਏ ਆ ਪ੍ਰੀਤਮਾ, ਪੱਟੂਆ, ਕਦੇ-ਕਦੇ ਹੀ ਮਿਲਦਾ, ਬਾਹਲਾ ਹੀ ਕੰਮ 'ਚ ਖੁੱਭਿਆ ਰਹਿਣਾ।" "ਨਹੀਂ ਵੱਡੇ ਭਾਈ, ਕੰਮ 'ਚ ਤਾਂ ਕੀ ਖੁੱਭੇ ਰਹਿਣਾ ਏ, ਬਸ ਊਈਂ ਨਹੀਂ ਆਇਆ ਗਿਆ ਤੇਰੇ ਕੋਲ।" ਗੱਲ ਕਰਕੇ ਪ੍ਰੀਤਮ ਨੂੰ ਅੰਦਰੋਂ ਪਾਲਾ ਮਾਰਨ ਲੱਗਿਆ। ਉਹਨੇ ਸੋਚਿਆ, ਇਹ ਤਾਂ ਕਸੂਤਾ ਹੀ ਉਹ ਅੱਜ ਫਸ ਗਿਆ। ਝੰਡਾ ਕਿਤੇ ਪੈਸਿਆਂ ਦੀ ਗੱਲ ਨਾ ਛੇੜ ਬੈਠੇ। ਗਿੰਦਰ ਵਾਲੀ ਜ਼ਮੀਨ ਆਪਣੇ ਨਾਂ ਇੰਤਕਾਲ ਕਰਾਉਣ ਵੇਲੇ ਪ੍ਰੀਤਮ ਨੇ ਝੰਡੇ ਤੋਂ 2000 ਰੁਪਇਆ ਵਿਆਜੂ ਲਿਆ ਸੀ। ਕਿੰਨੇ ਸਾਲ ਲੰਘ ਗਏ ਸਨ। ਵਿਆਜ ਲੱਗ-ਲੱਗ ਕੇ ਇਹ 2000 ਹੁਣ 6-7 ਹਜ਼ਾਰ ਦੇ ਨੇੜੇ ਪਹੁੰਚ ਗਿਆ ਸੀ। ਮੋੜਿਆ ਵੀ ਬਥੇਰਾ ਸੀ। ਹਾੜ੍ਹੀ ਸਾਉਣੀ 6 ਮਹੀਨੇ ਉਹ ਉਹਦੇ ਪੈਸੇ ਮੋੜਦਾ। ਕੁਝ ਨਾ ਕੁਝ ਤਾਂ ਹੱਥੋਂ ਝੜਦਾ ਹੀ, ਪਰ ਵਿਆਜੂ ਪੈਸਾ ਤਾਂ ਖੱਬਲ ਵਾਂਗ ਸੂੰਦਾ ਰਹਿੰਦਾ ਹੈ। ਕਿੰਨੀਆਂ ਵੀ ਇਹਦੀਆਂ ਜੜ੍ਹਾਂ ਕੱਢੇ, ਮਰਦਾ ਨਹੀਂ। ਝੰਡਾ 6 ਮਹੀਨੇ ਉਹਦੇ ਨਾਲ ਨਾਮਾ ਕਰਦਾ। ਝੰਡਾ ਜ਼ਮੀਨ ਮੰਗਦਾ, ਜ਼ਮੀਨ ਪ੍ਰੀਤਮ ਦਿੰਦਾ ਨਾ। ਹੁਣ ਪ੍ਰੀਤਮ ਝੰਡੇ ਕੋਲ ਹੀ ਬੈਠ ਗਿਆ। ਹਰਦਿੱਤ ਦਾ ਸੀਰੀ ਦੇਬੂ ਆ ਗਿਆ। ਵਿਹੜੇ ਵਿੱਚ ਆ ਕੇ ਹਰਦਿੱਤ ਉਹਦੇ ਨਾਲ ਖੇਤ ਦੀਆਂ ਗੱਲਾਂ ਕਰਨ ਲੱਗਿਆ। "ਉਹੀ ਗੱਲ ਹੋਈ," ਝੰਡਾ ਬੋਲਿਆ, "ਐਤਕੀਂ ਫਿਰ ਛੋਟੇ ਭਾਈ ਹਾੜ੍ਹੀ ਨੂੰ ਨਿਬੇੜ ਦੇ ਵੱਢ ਜੂੜ। ਐਤਕੀਂ ਤਾਂ ਹਾੜ੍ਹੀ ਕੱਢ ਕੇ ਵੱਡੇ ਭਾਈ ਬਸ ਇੱਕ ਪਾਸਾ ਕਰ ਦੂੰ, ਜਾਂ ਤਾਂ ਲਾਹ ਦੂੰ ਪੈਸਾ ਪੈਸਾ, ਨਹੀਂ ਤਾਂ ਫੇਰ 2 ਕਿੱਲੇ ਦੇ ਕੇ ਮੁਕਾ ਲਾਂਗੇ। ਜਿਵੇਂ ਤੇਰੀ ਮਰਜ਼ੀ, ਤੇਰੀ ਉਛਲ ਐ ਭਾਈ, ਜਿਵੇਂ ਕਰੇਂਗਾ ਕਰ ਲਾਂਗੇ। ਮੈਂ ਤਾਂ ਐਂ ਕਹਿਣਾ ਬਈ ਬਾਹਲੇ ਸਾਲ ਹੋ ਗਏ, ਹੁਣ ਮੁੱਕਦਾ ਕਰ।" ਤੇ ਫੇਰ ਝੰਡੇ ਨੇ ਆਪਣੇ ਪੋਤੇ ਦਾ ਨਾਂ ਲੈ ਕੇ ਹਾਕ ਮਾਰੀ। ਅੰਦਰੋਂ ਹਰਦਿੱਤ ਦੀ ਕੁੜੀ ਆਈ, ਪੁੱਛਣ ਲੱਗੀ, "ਕੀ ਐ ਬਾਬਾ?" "ਓਏ ਭਾਈ ਕੁੜੀਏ, ਪੁਸ਼ਪਿੰਦਰ ਪੁੱਤ, ਜਾ ਆਪਦੀ ਅੰਬੋ ਨੂੰ ਆਖ, ਦੁੱਧ ਵਧਾ ਲਿਆ ਹੋਣਾ, ਗਲਾਸ 'ਚ ਪਾ ਲਿਆ ਤੇਰੇ ਬਾਬੇ ਵਾਸਤੇ।" ਕਹਿ ਕੇ ਝੰਡਾ ਪ੍ਰੀਤਮ ਵੱਲ ਝਾਕਿਆ। "ਨਹੀਂ ਨਹੀਂ ਵੱਡੇ ਭਾਈ, ਦੁੱਧ ਨੂੰ ਤਾਂ ਕੀ ਐ, ਬਸ ਰੱਜੇ ਫਿਰਦੇ ਆਂ।" "ਲੈ ਹੈ ਕਮਲਾ, ਤੂੰ ਨਾ ਪਿਲਾਈਂ ਕਦੇ ਘਰੇ ਗਿਆਂ ਨੂੰ।" ਝੰਡਾ ਹੱਸਣ ਲੱਗਿਆ। ਪ੍ਰੀਤਮ ਫੇਰ ਵੀ ਨਹੀਂ ਨਹੀਂ ਕਰਦਾ ਰਿਹਾ। ਥੋੜ੍ਹੇ ਚਿਰ ਪਿੱਛੋਂ ਹਰਦਿੱਤ ਦਾ ਮੁੰਡਾ ਹਰਿੰਦਰਪਾਲ ਡੋਲੂ ਵਿੱਚ ਤੌੜੀ ਦਾ ਦੁੱਧ ਲੈ ਕੇ ਤੇ ਦੋ ਗਲਾਸ ਫੜ ਕੇ ਠੁੰਮਕ ਠੁੰਮਕ ਤੁਰਦਾ ਆ ਖੜ੍ਹਾ ਹੋਇਆ। ਕਹਿੰਦਾ, "ਬਾਬਾ, ਲੈ।" ਦੋਵੇਂ ਗਲਾਸਾਂ ਵਿੱਚ ਦੁੱਧ ਪਾ ਕੇ ਝੰਡੇ ਨੇ ਇੱਕ ਗਲਾਸ ਪ੍ਰੀਤਮ ਨੂੰ ਤੇ ਇੱਕ ਗਲਾਸ ਨਾਲ ਮੰਜੇ ਬੁਣਨ ਵਾਲੇ ਗੋਲੂ ਮਜ਼੍ਹਬੀ ਨੂੰ ਫੜਾ ਦਿੱਤਾ। ਚੁੱਪ ਕੀਤੇ ਹੀ ਪ੍ਰੀਤਮ ਨੇ ਖਾਲੀ ਗਲਾਸ ਮੰਜੇ ਤੋਂ ਦੂਰ ਰੱਖ ਦਿੱਤਾ। ਐਨੇ ਨੂੰ ਹਰਦਿੱਤ ਬਾਹਰ ਆਇਆ ਤਾਂ ਉਹ ਖੜ੍ਹਾ ਹੋ ਗਿਆ ਤੇ ਫਿਰ ਦੋਵੇਂ ਜਾਣੇ ਅੰਦਰਲੇ ਘਰ ਨੂੰ ਚੱਲ ਪਏ।